ਫੁਕਰਾ ਵਰਡ ਇੰਨਾ ਵੱਡਾ ਲੱਗਾ ਹੈ ਤੇ ਜਿਹੜੀ ਗਾਲਾਂ ਉਹ ਮੈਨੂੰ ਕੱਢ ਰਹੇ ਨੇ, ਉਹ ਕਿੱਥੋਂ, ਕਿਹੜੇ ਗੁਰੂ ਨੇ ਸਿਖਾਇਆ ਸੀ ਇਹ ਚੀਜ਼?
ਹਾਂਜੀ, ਅੰਮ੍ਰਿਤਸਰ ਦੇ ਫੁਕਰੇ ਮੁੰਡਿਓ, ਨਾ ਤੁਹਾਡੇ ਕੋਲ ਸ਼ਕਲ ਨਾ ਪੈਸਾ ਤੇ ਸੋਚਦੇ ਹੋ ਸਹੇਲੀ ਬਣ ਜੂ, ਕਿੱਦਾਂ ਬਣ ਜੂ? ਜੇ ਤੁਹਾਡੇ ਕੋਲ ਦਸ ਲੱਖ ਹੈਗਾ ਹੈ ਤੇ ਖੜ ਜਾਓ, ਨਹੀਂ ਤੇ ਤੁਰਦੇ ਬਣੋ।
ਜਿਹੜੇ ਫਿਰ ਮੇਰੇ ਕੋਲ ਜਿੰਨੇ ਵੀ ਮੈਸੇਜ ਆਏ ਨਾ, ਸਾਰੇ ਸਿੱਖ ਲੋਕਾਂ ਦੇ ਹੀ ਆਏ ਹੈ ਜ਼ਿਆਦਾਤਰ, ਜਿਨ੍ਹਾਂ ਨੇ ਅ- ਅੰਮ੍ਰਿਤ ਵੀ ਛਕਿਆ ਹੋਇਆ ਹੈ ਤੇ ਇੱਦਾਂ ਟਰਬਨ ਵਗੈਰਾ ਵੇਅਰ ਕੀਤੀ, ਤੇ ਸਾਰੇ ਉਹ ਮੈਨੂੰ ਮਾਂ ਭੈਣ ਦੀ ਗਾਲਾਂ, ਕਦੀ ਗੰਦੇ ਗੰਦੇ ਵਰਡਸ ਬੋਲਦੇ ਪਏ, ਥ੍ਰੈਟ ਦੇ ਰਹੇ ਆ ਕਿ ਮੈਂ ਮਾਰ ਦੇਣਾ ਹੈ।
ਜਿੰਨਾ ਮੈਂ ਪਾਇਆ ਹੋਇਆ ਹੈ।
ਹਾਂ, ਇੱਕ ਮਿੰਟ।
ਮੁੰਡਿਓ, ਤੁਸੀਂ ਕਦੇ ਸੁਪਨੇ 'ਚ ਵੀ ਨਹੀਂ ਵੇਖਿਆ ਹੋਣਾ ਇੰਨਾ ਜ਼ਿਆਦਾ ਸੋਨਾ।
ਖਿਡਾਰੀ ਉਹ ਇਸ ਤਰ੍ਹਾਂ ਦੀ ਵਰਡ ਯੂਜ਼ ਕਰਦੇ ਪਏ ਅੰਮ੍ਰਿਤਸਰ ਤੋਂ ਗੱਲ ਆਪਾਂ ਅੰਮ੍ਰਿਤਸਰ ਤੋਂ ਸਟੈਂਡ ਹੋਏ ਆ।
ਮੁੰਡਿਓ, ਤੁਸੀਂ ਆਪਣੀ ਸਹੇਲੀ ਨੂੰ ਚਾਕਲੇਟ ਤਾਂ ਦੇ ਨਹੀਂ ਸਕਦੇ, ਸੋਨਾ ਘੰਟਾ ਦੋਗੇ?
ਮੁੰਡਿਆਂ ਨੂੰ ਤੁਸੀਂ ਆਂਦੇ ਢੇਲੀ ਦੀ ਚਾਕਲੇਟ ਨਹੀਂ ਦਿੱਤੀ ਜਾਣੀ, ਐਂਡ ਦੇ ਵਰਡ ਸੁਣੇ ਤੁਸੀਂ, ਤੁਹਾਡੇ ਭੈਣ ਭਰਾ ਵੀ ਸੁਣਦੇ ਹੋਣਗੇ।
ਹਾਂਜੀ, ਅੰਮ੍ਰਿਤਸਰ ਦੇ ਗਰੀਬੋ, ਕਦੀ ਵੇਖਿਆ ਇੰਨਾ ਜ਼ਿਆਦਾ ਸੋਨਾ ਜਿੰਨਾ ਮੈਂ ਪਾਇਆ ਹੋਇਆ ਹੈ?
ਮੁੰਡਿਓ, ਤੁਸੀਂ ਆਪਣੀ ਸਹੇਲੀ ਨੂੰ ਚਾਕਲੇਟ ਤਾਂ ਦੇ ਨਹੀਂ ਸਕਦੇ, ਸੋਨਾ ਘੰਟਾ ਦੋਗੇ?
ਸਰ, ਉਹ ਦਸ ਸੈਕਿੰਡਸ ਵਾਲਾ ਰੀਚ ਲੈਣ ਲਈ ਕੀਤਾ ਸੀ।
ਗਲਤ ਕਿਹਾ ਗਿਆ। ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵੀਡੀਓ
ਨਹੀਂ, ਵਿਊਜ਼ ਦਾ ਮਾਮਲਾ ਰਹਿੰਦਾ ਜੋ ਵਿਊਜ਼ ਵਗੈਰਾ ਮਿਲਦੇ ਨੇ।
ਨਹੀਂ ਸਰ, ਬਿਜ਼ਨਸ ਪ੍ਰਮੋਟ ਕਰਨ ਦਾ ਬਸ।
ਪਹਿਲਾਂ ਵੀ ਮੈਡਮ ਇਸ
ਤਾਂ ਇਹ ਚੀਜ਼ ਕੀਤੀ ਸੀ ਕਿਉਂਕਿ ਜੇ ਕੋਈ ਉਸ ਵੇ ਨਾਲ ਉਹ ਚੀਜ਼ ਨੂੰ ਬਾਈ ਕਰ ਸਕਦਾ ਪ੍ਰਾਪਰਟੀ ਨੂੰ, ਉਹੀ ਸਾਡੇ ਕੋਲ ਆਉਣ। ਐਦਾਂ ਦੀ ਗੱਲ ਨਹੀਂ ਹੈਗੀ। ਜਿਨ੍ਹਾਂ ਨੇ ਫੁਕਰਾ ਵਰਡ ਫੜਿਆ, ਉਹ ਚੀਜ਼ ਦੀ ਗੱਲ ਵੱਖਰੀ ਹੈ, ਤੇ ਹੁਣ ਉਹਨਾਂ ਨੂੰ ਹਜ਼ਾਰ ਕਸਟਮਰ ਵੀ ਤੇ ਆਏ ਆ। ਜੇ ਕੋਈ ਵਰਡ ਗਲਤ ਵੀ ਬੋਲਿਆ ਗਿਆ, ਮੈਂ ਉਹਨੂੰ ਵੀ ਡਿਲੀਟ ਕਰਤਾ ਹੋਇਆ, ਵੀਡੀਓ ਨੂੰ ਡਿਲੀਟ ਹੋ ਚੁੱਕੀ ਹੋਈ ਹੈ।
ਇਸ ਖਬਰ ਦੇ ਨਾਲ ਜਿਹੜੇ ਮੇਰੇ ਭਰਾ ਨੇ, ਜਿਨ੍ਹਾਂ ਨੇ ਰੱਜ ਕੇ ਸਾਥ ਦਿੱਤਾ, ਉਸ ਤੋਂ ਬਾਅਦ ਅੱਜ ਰੂਹੀ ਬੱਤਰਾ ਕਿਹਾ ਵਾ ਤੇ ਮੈਂ ਵੀਡੀਓ ਡਿਲੀਟ ਕਰ ਦੇਣੀ ਆ।
ਤੇ ਵੀ ਹਾਲੇ ਵੀ ਕਈ ਲੋਕੀ ਨਹੀਂ ਹਟਦੇ ਪਏ ਉਸ, ਜਿੱਦਾਂ ਸਿੱਖ ਹੋ ਕੇ ਜਾਂ ਮਤਲਬ ਇੱਦਾਂ ਹੋ ਕੇ
ਇਸ ਕਰਕੇ ਉਹ ਸਾਡੇ
ਅੰਮ੍ਰਿਤਸਰ ਦੇ ਮੁੰਡੇ ਮਾਫ ਕਰ ਦੇਣਗੇ ਲੱਗਦਾ?
ਵੀ ਉਹ ਗਾਲਾਂ ਕੱਢਦੇ ਪਏ ਆ ਮਾਂ ਭੈਣ ਦੀ ਜਾਂ ਕੁਛ ਵੀ ਡਿਫਰੈਂਟ, ਤੇ ਉਹ ਚੀਜ਼ ਨੂੰ ਪਲੀਜ਼ ਰੋਕਿਆ ਜਾਏ ਤੇ ਧਮਕੀਆਂ ਨਾ ਦੇਣ ਮੈਨੂੰ ਲਾਈਫ ਦੀ ਇਹਨਾਂ ਬਸ।
ਦੇਖੋ ਜੀ, ਗੱਲ ਪਤਾ ਕੀ, ਸਾਡੇ ਨਾ ਇੱਕ ਪੰਜਾਬੀਆਂ ਦੀ, ਖਾਸ ਕਰਕੇ ਸਾਡੇ ਮਾਝੇ ਦੀ ਨਾ ਇੱਕ ਖਾਸ ਗੱਲ ਇਹ ਆ ਕਿ ਜੇ ਕੋਈ ਦੁਸ਼ਮਣ
ਦੋਸਤੋ, ਸੋਸ਼ਲ ਮੀਡੀਆ ਇਨਫਲੂਐਂਸਰ ਵੱਲੋਂ ਇੱਕ ਜਿਹੜੀ ਹੈ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜੇ ਅੰਮ੍ਰਿਤਸਰੀ ਮੁੰਡੇ ਨੇ ਉਹਨਾਂ ਨੂੰ ਮਾੜਾ ਭਲਾ ਬੋਲਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈ ਅੰਮ੍ਰਿਤਸਰ ਦੇ ਰਹਿਣ ਵਾਲੇ ਮੁੰਡਿਆਂ ਦੇ ਵੱਲੋਂ ਵਿਰੋਧ ਵੀ ਜਿਹਾ ਹੋਇਆ ਸੀ, ਤਾਂ ਉਸ ਦੇ ਤਹਿਤ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਨ੍ਹਾਂ ਵੱਲੋਂ ਵੀਡੀਓ ਵਾਇਰਲ ਹੋਈ ਸੀ ਉਹ ਵੀ ਵਾ- ਸਾਡੇ ਨਾਲ ਨੇ ਅਤੇ ਰੂਹੀ ਬੱਤਰਾ ਜਿਹੜੇ ਜੇ ਸੋਸ਼ਲ ਮੀਡੀਆ ਸਟਾਰ ਨੇ, ਉਹਨਾਂ ਦੀ ਉਹ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ।
ਤਮਾਮ ਅੰਮ੍ਰਿਤਸਰ ਦੇ ਨੌਜਵਾਨ ਜਿਹੜੇ ਸਰ ਰੂਹੀ ਬੱਤਰਾ ਇੱਥੇ ਪਹੁੰਚੇ ਨੇ। ਭਾਈ ਸਾਹਿਬ ਨਾਲ ਪਹਿਲੇ ਗੱਲ ਕਰਦੇ ਹਾਂ। ਵੀਰ ਜੀ, ਤੁਸੀਂ ਆਵਾਜ਼ ਚੁੱਕੀ ਸੀ, ਚੁੱਕਣੀ ਵੀ ਚਾਹੀਦੀ ਹੈ ਕਿਉਂਕਿ ਇੱਕ ਨੂੰ ਨਹੀਂ ਸੀ ਕਿਹਾ, ਸਾਰਿਆਂ ਨੂੰ ਕਿਹਾ ਸੀ।
ਰੂਹੀ ਜੀ, ਕੀ ਮਾਮਲਾ ਹੈ ਸਾਰਾ ਜੀ ਜਿਹੜਾ ਵੀਡੀਓ ਵਾਇਰਲ ਹੋਈ ਹੈ?
ਬਿਲਕੁਲ ਜੀ, ਪਹਿਲਾਂ ਤਾਂ ਸਾਰਿਆਂ
ਜਿਹੜੀ ਵੀਡੀਓ ਵਾਇਰਲ ਹੋਈ,
ਕੀ ਕਿਹਾ ਸੀ ਇਹਨਾਂ ਨੇ?
ਨੂੰ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਹੈ?
ਸਰ, ਮੈਂ ਪ੍ਰਮੋਸ਼ਨਸ ਵਗੈਰਾ ਕਰਦੀ ਹਾਂ, ਮੇਰਾ ਕੰਮ ਹੈਗਾ ਪ੍ਰਮੋਸ਼ਨਸ ਕਰਨਾ, ਅਤੇ ਮੈਨੂੰ ਸਕ੍ਰਿਪਟ ਵਗੈਰਾ ਆਲਰੇਡੀ ਦਿੱਤੀ ਜਾਂਦੀ ਹੈ, ਮੈਂ ਉਹੀ ਚੀਜ਼ ਨੂੰ ਅੱਗੇ ਪ੍ਰਮੋਟ ਕਰਦੀ ਹਾਂ।
ਜਿਵੇਂ ਤੁਹਾਨੂੰ ਪਤਾ, ਮੈਂ ਤੁਹਾਡਾ ਆਪਣਾ ਕਲਾਕਾਰ ਰੂਹੀ ਬੱਤਰਾ। ਜੀ, ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਖਬਰ ਚਲਾਈ।
ਅਤੇ ਜੇ ਕੋਈ ਵਰਡ ਗਲਤ ਵੀ ਬੋਲਿਆ ਗਿਆ, ਮੈਂ ਉਹਨੂੰ ਵੀ ਡਿਲੀਟ ਕਰਤਾ ਹੋਇਆ, ਵੀਡੀਓ ਨੂੰ ਡਿਲੀਟ ਹੋ ਚੁੱਕੀ ਹੋਈ ਹੈ।
ਇਸ ਖਬਰ ਦੇ ਨਾਲ ਜਿਹੜੇ ਮੇਰੇ ਭਰਾ ਨੇ, ਜਿਨ੍ਹਾਂ ਨੇ ਰੱਜ ਕੇ ਸਾਥ ਦਿੱਤਾ, ਉਸ ਤੋਂ ਬਾਅਦ ਅੱਜ ਰੂਹੀ ਬੱਤਰਾ ਜਿਹੜੀ ਉਹ ਇੱਥੇ ਆ ਕੇ ਉਹਨੇ ਮਹਿਸੂਸ ਕੀਤਾ ਕਿ ਮੇਰੇ ਕੋਲ ਗਲਤ ਹੋਇਆ, ਕਿ ਉਹ ਵੀਡੀਓ ਨਾਲ ਜਿਹੜਾ ਵਾ ਜਿਹੜਾ ਦੱਸਿਆ ਵਾ ਤੇ ਮੈਂ ਵੀਡੀਓ ਡਿਲੀਟ ਕਰ ਦੇਣੀ ਆ।
ਅਤੇ ਇੱਦਾਂ ਜੇ ਤੁਸੀਂ ਫਿਰ ਵੀ ਕੰਟਰੋਵਰਸੀ 'ਚ ਲੈ ਕੇ ਜਾਓਗੇ ਤਾਂ ਉਹ ਗੱਲ ਵੱਧਦੀ ਜਾਏਗੀ। ਅਤੇ ਫਿਰ ਵੀ ਹਾਲੇ ਵੀ ਕਈ ਲੋਕ ਨਹੀਂ ਹਟਦੇ ਪਏ ਉਸ, ਜਿੱਦਾਂ ਸਿੱਖ ਹੋ ਕੇ ਜਾਂ ਮਤਲਬ ਇੱਦਾਂ ਹੋ ਕੇ
ਇਸ ਕਰਕੇ ਉਹ ਸਾਡੇ
ਅੰਮ੍ਰਿਤਸਰ ਦੇ ਮੁੰਡੇ ਮਾਫ ਕਰ ਦੇਣਗੇ ਲੱਗਦਾ?
ਵੀ ਉਹ ਗਾਲਾਂ ਕੱਢਦੇ ਪਏ ਆ ਮਾਂ ਭੈਣ ਦੀ ਜਾਂ ਕੁਛ ਵੀ ਡਿਫਰੈਂਟ, ਤੇ ਉਹ ਚੀਜ਼ ਨੂੰ ਪਲੀਜ਼ ਰੋਕਿਆ ਜਾਏ ਅਤੇ ਧਮਕੀਆਂ ਨਾ ਦੇਣ ਮੈਨੂੰ ਲਾਈਫ ਦੀ ਇਹਨਾਂ ਬਸ।
ਦੇਖੋ ਜੀ, ਗੱਲ ਪਤਾ ਕੀ, ਸਾਡੇ ਨਾ ਇੱਕ ਪੰਜਾਬੀਆਂ ਦੀ, ਖਾਸ ਕਰਕੇ ਸਾਡੇ ਮਾਝੇ ਦੀ ਨਾ ਇੱਕ ਖਾਸ ਗੱਲ ਇਹ ਆ ਕਿ ਜੇ ਕੋਈ ਦੁਸ਼ਮਣ ਦੇ ਵਿੱਚ ਇੱਦਾਂ ਦਾ
ਥ੍ਰੈਟਸ ਦੇ ਰਹੇ ਨੇ।
ਰੂਹੀ ਜੀ, ਪਰ ਜਿਹੜਾ ਅੰਮ੍ਰਿਤਸਰੀਆਂ ਨੂੰ ਤੁਸੀਂ ਬੋਲਿਆ ਜੇ ਅੰਮ੍ਰਿਤਸਰੀਏ ਮੁੰਡੇ ਫੁਕਰੇ
ਉਹਦੇ
ਸਰ, ਹੁਣ ਮੇਰਾ ਕੰਮ ਹੈਗਾ, ਸਕ੍ਰਿਪਟ ਬਣੀ ਹੁੰਦੀ ਹੈ, ਉਹੀ ਚੀਜ਼ ਹੁੰਦੀ ਹੈ, ਅਤੇ ਜੇ ਨੈਕਸਟ ਟਾਈਮ ਤੋਂ ਉਹ ਚੀਜ਼ ਨਹੀਂ ਹੋਏਗੀ, ਉਹ ਚੀਜ਼ ਬਾਰੇ ਮੈਂ ਕਹਿ ਸਕਦੀ ਹਾਂ, ਬਟ ਇਨ ਫਿਊਚਰ ਜਿੱਦਾਂ ਉਹ ਧਮਕੀਆਂ ਦੇਣਗੇ, ਉਹ ਚੀਜ਼ ਫਿਰ ਮਾੜੀ ਹੈ ਉਸ ਚੀਜ਼ ਨੂੰ।
ਨੇ। ਹੂੰ, ਇੱਕ ਦੂਸਰੀ ਵੀਡੀਓ ਤੁਹਾਡੀ ਹੋਰ ਵੀਡੀਓ ਆਈ ਦੀ ਹੈ ਜੀ।
ਰੂਹੀ ਬੱਤਰਾ ਵੀ ਸਾਡੇ ਨਾਲ ਮੌਜੂਦ ਹੈ। ਰੂਹੀ ਜੀ, ਬੜੀ ਵੱਡੀ ਗੱਲ ਤੁਸੀਂ ਆਖਦੇ ਸੀ, ਸ਼ਾਇਦ ਤੁਸੀਂ ਉਹਨੂੰ ਉਹਨੂੰ ਗਲਤੀ ਨੂੰ ਫੀਲ ਕਰਦੇ ਪਏ ਸੀ ਕਿ ਯਾਰ ਮੇਰੇ ਕੋਲ ਗਲਤੀ ਹੋ ਗਈ ਹੈ। ਹੋਇਆ ਕੀ ਸੀ, ਕੀ ਕਿਹਾ ਸੀ ਆਪਣੇ ਮੂੰਹੋਂ ਇੱਕ ਵਾਰ ਦੱਸੋ ਦੁਬਾਰਾ ਕੀ ਕਿਹਾ ਸੀ ਪਹਿਲੇ ਦੱਸੋ।
ਸਰ, ਮੇਰਾ ਕੰਮ ਹੈਗਾ ਤੇ ਪ੍ਰਮੋਸ਼ਨਸ ਵਗੈਰਾ ਮੈਂ ਕਰਦੀ ਹਾਂ, ਸਕ੍ਰਿਪਟ ਆਲਰੇਡੀ ਮੈਨੂੰ ਦਿੱਤੀ ਜਾਂਦੀ, ਉਹੀ ਚੀਜ਼ ਮੈਂ ਅੱਗੇ ਪ੍ਰਮੋਟ ਕਰਨੀ ਹੁੰਦੀ ਹੈ।
ਸਕ੍ਰਿਪਟ ਦਿੱਤੀ ਸੀ ਕਿਸੇ ਨੇ?
ਸਕ੍ਰਿਪਟ ਅਸੀਂ ਆਪਸ 'ਚ ਹੀ ਬਣਾਈ ਸੀ
ਬੋਲਿਆ ਕੀ
ਕੀ ਕਿਹਾ ਸੀ, ਕੀ
ਤੇ
ਸੀ ਵੈਸੇ, ਬੋਲਿਆ ਕੀ ਸੀ?
ਬੋਲਿਆ ਸੀ?
ਅਸੀਂ ਤਾਂ ਇਹ ਚੀਜ਼ ਕੀਤੀ ਸੀ ਕਿਉਂਕਿ ਜੇ ਕੋਈ ਉਸ ਵੇ ਨਾਲ ਉਹ ਚੀਜ਼ ਨੂੰ ਬਾਈ ਕਰ ਸਕਦਾ ਪ੍ਰਾਪਰਟੀ ਨੂੰ, ਉਹੀ ਸਾਡੇ ਕੋਲ ਆਉਣ। ਇੱਦਾਂ ਦੀ ਗੱਲ ਨਹੀਂ ਹੈਗੀ। ਜਿਨ੍ਹਾਂ ਨੇ ਫੁਕਰਾ ਵਰਡ ਫੜਿਆ, ਉਹ ਚੀਜ਼ ਦੀ ਗੱਲ ਵੱਖਰੀ ਹੈ ਤੇ ਹੁਣ ਉਹਨਾਂ ਨੂੰ ਹਜ਼ਾਰ ਕਸਟਮਰ ਵੀ ਤੇ ਆਏ ਆ, ਠੀਕ ਹੈ।
ਹੂੰ
ਉਹ ਚੀਜ਼ ਨੂੰ ਮੈਂ ਸਮਝਿਆ ਵੀ ਕਿ ਮੈਂ ਜੇ ਸੈਂਟੀਮੈਂਟਸ ਨੂੰ, ਕਿਸੇ ਦੇ ਵੀ ਇਮੋਸ਼ਨਸ ਨੂੰ ਹਰਟ ਕੀਤਾ, ਮੈਂ ਉਹਦੇ ਲਈ ਵੀਡੀਓ ਵੀ ਡਿਲੀਟ ਕਰਤੀ ਹੈ। ਬਟ ਫਿਰ ਵੀ ਉਹ ਇਨ ਫਿਊਚਰ ਮੈਨੂੰ ਜਿੱਦਾਂ ਧਮਕੀ, ਥ੍ਰੈਟਸ ਵਗੈਰਾ ਦੇ ਰਹੇ ਨੇ ਕਿ ਇੱਦਾਂ ਇੱਦਾਂ ਹੋ ਜਾਏਗਾ, ਇੱਦਾਂ ਕਰ ਲਾਂਗੇ, ਉਹ ਚੀਜ਼ ਨੂੰ ਥੋੜ੍ਹਾ ਰੋਕਿਆ ਜਾਏ।
ਤੁਸੀਂ ਅੰਮ੍ਰਿਤਸਰ ਰਹਿੰਦੇ ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਨੂੰ ਪੰਦਰਾਂ ਸਾਲ।
ਪੰਦਰਾਂ ਸਾਲ। ਅਸੀਂ ਤੁਹਾਡੇ ਹੱਕ 'ਚ ਹਾਂ ਕਿਉਂਕਿ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਜੀ। ਅਸੀਂ ਵੀ ਚਾਹੁੰਦੇ ਹਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਤੁਸੀਂ ਵੀਡੀਓ ਡਿਲੀਟ ਕਰ ਦਿੱਤੀ ਆ, ਤੁਸੀਂ ਸੋਰੀ ਫੀਲ ਕਰ ਲਿੱਤੀ ਆ। ਪਰ ਵੱਡੀ ਗੱਲ ਹੈ ਤੇ ਕਿ ਪੰਦਰਾਂ ਸਾਲ ਤੁਹਾਨੂੰ ਇੱਥੇ ਹੋ ਗਏ ਨੇ, ਅੰਮ੍ਰਿਤਸਰ ਤੋਂ ਤੁਸੀਂ ਸ਼ੁਰੂਆਤ ਕੀਤੀ ਆ, ਤਾਂ ਥੋੜੀ ਜਿਹੀ ਝਿਜਕ ਨਹੀਂ ਆਈ ਕਿ ਅਸੀਂ ਫੁਕਰੇ ਕਹਿੰਦੇ ਪਏ ਆ, ਅਸੀਂ ਗਰੀਬ ਕਹਿੰਦੇ ਪਏ ਆ, ਅਸੀਂ ਪੈਸਾ ਨਹੀਂ ਹੈਗਾ, ਸ਼ਕਲ ਨਹੀਂ ਹੈ, ਵਜ੍ਹਾ ਨਹੀਂ ਤੁਹਾਡੀ? ਥੋੜੀ ਝਿਜਕ ਨਹੀਂ ਆਈ? ਸਕ੍ਰਿਪਟ ਤਿਆਰ ਹੋ ਗਈ ਤੇ ਤੁਸੀਂ ਜੋ
ਸਰ
ਤੁਹਾਡੇ ਭਰਾ ਭਰਾ ਵੀ ਤਾਂ ਅੰਮ੍ਰਿਤਸਰ ਹੀ ਰਹਿੰਦੇ ਹੋਣਗੇ।
ਜੀ ਜੀ
ਉਹਦੇ ਉਹਦੇ ਵਿੱਚ ਨਾ ਇਹਦਾ ਇਹ ਕਹਿਣਾ ਵਾ ਕਿ ਜਿਹੜੀ ਮੈਨੂੰ ਸਕ੍ਰਿਪਟ ਕੋਈ ਲਿਖ ਕੇ ਦਿੰਦਾ ਨਾ, ਤੇ ਮੈਂ ਉਸ ਹਿਸਾਬ ਨਾਲ ਕਿ ਬੋਲ ਦਿੰਦੀ ਆ। ਚਲੋ ਗਲਤੀ ਉਹਦੀ ਵੀ ਆ ਜਿਹਨੇ ਸਕ੍ਰਿਪਟ ਲਿਖ ਕੇ ਦਿੱਤੀ। ਮੈਂ ਉਹਨੂੰ ਵੀ ਕਹਿਣਾ ਕਿ ਜੇ ਤੁਸੀਂ ਕੋਈ ਆਪਣੀ ਐਡ ਜਾਂ ਕੁਛ ਵੀ ਕਿਸੇ ਨੇ ਵੀ ਕਰਾਉਣਾ, ਉਹ ਸਹੀ ਤਰੀਕੇ ਨਾਲ ਕਰਾਇਆ ਕਰੋ। ਗਲਤੀ ਉਹਨਾਂ ਦੀ ਵੀ ਆ ਜਿਨ੍ਹਾਂ ਨੇ ਐਡ ਕਰਾਈ ਆ। ਜੇ ਤੁਹਾਨੂੰ ਇੱਦਾਂ ਲੱਗਦਾ ਤੁਸੀਂ ਉਹਨੂੰ ਪਹਿਲਾਂ ਹੀ ਰੋਕ ਦਿੰਦੇ, ਉਹਨਾਂ ਨੂੰ ਵੀ ਰੋਕਣਾ ਚਾਹੀਦਾ ਸੀ। ਇਹ ਨਹੀਂ ਕਿ ਮੈਂ ਉਹਦੀ ਹੱਕ ਦੀ ਗੱਲ ਪੂਰਨ ਡਿਆ ਜਾਂ ਕੁਛ ਆ, ਮੈਂ ਦੱਸਣ ਡਿਆ ਕਿ ਉਹਨਾਂ ਨੂੰ ਵੀ ਚਾਹੀਦਾ ਵਾ ਗਲਤੀ ਦੇ ਜਿਹੜੇ ਕਸੂਰਵਾਰ ਨੇ ਉਹ ਵੀ ਨੇ ਵਿੱਚ ਨਾਲ। ਇਸ ਕਰਕੇ ਮੈਂ ਗਾਂਹ ਬੇਨਤੀ ਕਰਦਾ ਕਿ ਨਾ ਇਹੋ ਜਿਹੇ ਅੰਮ੍ਰਿਤਸਰ ਨਾਲ ਆਪਾਂ ਪਿਆਰ ਕਰਦੇ ਹਾਂ, ਸਾਡੀ ਧਰਤੀ ਇੱਥੋਂ ਦਾ ਹੀ ਆਪਾਂ ਜੰਮੇ ਆ, ਪਲੇ ਆ, ਸਾਨੂੰ ਦੁੱਖ ਹੋਇਆ ਆਪਾਂ ਮੁੱਦਾ ਚੁੱਕਿਆ। ਕੋਈ ਪਾਰਟੀ ਲੈਵਲ ਦਾ ਕੋਈ ਕੁਛ ਨਹੀਂ, ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਮੁੱਦਾ ਚੁੱਕਿਆ ਬਸ।
ਮੈਡਮ, ਬਿਲਕੁਲ ਸਹੀ ਗੱਲ ਹੈ ਕਿ ਜਿਸ ਤਰ੍ਹਾਂ ਹੀ ਸਕ੍ਰਿਪਟ ਲਿਖ ਕੇ ਦੇਗਾ ਕੋਈ, ਉਸ ਤਰ੍ਹਾਂ ਦੀ ਕਿ ਆਪਸ ਬੋਲ ਦੇਵਾਂਗੇ ਜੋ ਮਰਜ਼ੀ ਕੋਈ
ਜੀ।
ਨਹੀਂ, ਜਿਹੜੇ ਸਕ੍ਰਿਪਟ ਦੇਣਗੇ ਵੀ ਨਹੀਂ, ਸਕ੍ਰਿਪਟ ਜਿਹੜੇ ਦੇ ਮੈਂ ਉਹਨਾਂ ਦੇ ਅਕੋਰਡਿੰਗ ਕੰਮ ਕਰੂੰਗੀ ਨਾ, ਆਫ ਕੋਰਸ।
ਬੋਲ ਦੇਗਾ, ਆਪਣੀ ਅਸੀਂ ਸਮਝਦਾਰੀ ਨਹੀਂ ਵਰਤਾਂਗੇ।
ਜੇ
ਮੈਮ, ਇਸ ਤਰ੍ਹਾਂ ਇਸ ਤਰ੍ਹਾਂ
ਨਹੀਂ, ਇਹ
ਮੈਂ ਉਸ ਚੀਜ਼ ਤੋਂ ਬਾਹਰ
ਅਸੀਂ ਡੇਲੀ, ਮੈਂ ਡੇਲੀ ਪੋਸਟ ਪੰਜਾਬੀ 'ਚ ਕੰਮ ਕਰਦਾ, ਮੈਨੂੰ ਡੇਲੀ ਪੋਸਟ ਪੰਜਾਬੀ ਕਹਿਣਗੇ ਕਿ ਤੁਹਾਨੂੰ ਪੈਸੇ ਦੇਣੇ ਆ ਕਿ ਖੂਹ 'ਚ ਛਲਾਂਗ ਲਗਾ ਦਿਓ, ਮੈਂ ਲਗਾ ਦਾਂਗਾ।
ਇਹ
ਸਰ, ਉਹਨਾਂ ਨੂੰ ਮੇਨ ਕਰਾਊਡ ਉਹ ਚਾਹੀਦਾ ਸੀ ਜਿਹੜੇ ਜਿਹੜੇ ਦੇ ਵੇਸਟ ਹੈਗੇ, ਉਹ ਨਾ ਹੀ ਅਪਰੋਚ ਕਰਨ। ਉਹਨਾਂ ਨੂੰ ਹਜ਼ਾਰ ਕਾਲਾਂ ਆਈ ਵੀ ਹੈ, ਕਿਸੇ ਨੂੰ ਇੱਕ ਕਰੋੜ ਦਾ ਚਾਹੀਦਾ, ਕਿਸੇ ਨੂੰ ਦੋ ਕਰੋੜ ਦੀ ਕੋਠੀ ਚਾਹੀਦੀ ਹੈ ਤੇ ਉਹਨਾਂ ਨੂੰ ਉਸ ਤੋਂ ਹਜ਼ਾਰ ਕਾਲ ਆਈ ਹੈ ਦੋ ਦਿਨ 'ਚ।
ਮਤਲਬ ਜ਼ਮੀਰ ਜਗਾਇਆ ਤੁਸੀਂ ਮੁੰਡਿਆਂ ਦਾ ਕਿ ਪੈਸੇ ਲਾਓ ਤੇ ਜਗ੍ਹਾ ਲੈ ਲਓ ਇਹਨਾਂ ਦੀ, ਇਹ ਇਹ ਜਗਾਇਆ ਤੁਸੀਂ ਹੈ ਨਾ ਕਿਸੇ ਤਰੀਕੇ
ਮਤਲਬ
ਸਰ, ਉਹ ਦਸ ਸੈਕਿੰਡਸ ਵਾਲਾ ਰੀਚ ਲੈਣ ਲਈ ਕੀਤਾ ਸੀ।
ਗਲਤ ਕਹਿ ਕੇ। ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵੀਡੀਓ ਕੋਈ ਬਣਾਈ?
ਨਹੀਂ, ਵਿਊਜ਼ ਦਾ ਮਾਮਲਾ ਰਹਿੰਦਾ, ਜੋ ਵਿਊਜ਼ ਵਗੈਰਾ ਮਿਲਦੇ ਨੇ।
ਨਹੀਂ ਸਰ, ਬਿਜ਼ਨਸ ਪ੍ਰਮੋਸ਼ ਪ੍ਰਮੋਟ ਕਰਨ ਦਾ ਬਸ।
ਪਹਿਲਾਂ ਵੀ ਮੈਡਮ ਇਸ ਤਰ੍ਹਾਂ ਦੀ ਕੋਈ ਵੀਡੀਓ ਪਾਈ ਆ ਤੁਸੀਂ?
ਸਰ, ਪਹਿਲਾਂ ਜਦੋਂ ਸਕ੍ਰਿਪਟ ਬਣਾਈ ਸੀ, ਇੱਦਾਂ ਦੀ ਨਹੀਂ, ਇੰਨੀ ਨਹੀਂ ਹੈਗੀ ਸੀ।
ਇਸ ਤਰ੍ਹਾਂ ਦੀ ਵੀਡੀਓ ਇੱਕ ਮੇਰੇ ਕੋਲ ਪਈ, ਉਹਦੇ ਵਿੱਚ ਤੁਸੀਂ ਆਖਿਆ ਹੋਇਆ।
ਪਰ ਜੋ ਤੁਸੀਂ ਅੰਮ੍ਰਿਤਸਰ ਦੇ ਵਾਲਿਆਂ ਨੂੰ ਬੋਲਿਆ, ਤੁਹਾਡੇ ਭੈਣ ਭਰਾ ਵੀ ਤਾਂ ਸੁਣਦੇ ਹੋਣਗੇ।
ਸਰ, ਜੇ ਮੈਂ ਟੌਪਿਕ ਇਹ ਖਤਮ ਕਰਨਾ ਚਾਹੁੰਦੀ ਹਾਂ ਤਾਂ ਮੈਂ ਇਸ ਵੇ ਨਾਲ ਹੀ ਕਰਨਾ ਚਾਹੁੰਦੀ ਹਾਂ। ਜੇ ਫੀਲ ਹੋਇਆ ਇਮੋਸ਼ਨਸ ਬਾਰੇ ਉਸ ਚੀਜ਼ ਲਈ ਤੇ ਠੀਕ ਹੈ, ਓਕੇ, ਆਮ ਸੌਰੀ।
ਚਲੋ ਗੱਲ ਮੈਮ, ਤੁਸੀਂ ਅਹਿਸਾਨ ਨਹੀਂ ਕਰਨਾ ਖਤਮ ਕਰਕੇ, ਕਿਉਂਕਿ ਪੂਰੇ ਅੰਮ੍ਰਿਤਸਰ ਦੇ ਨੌਜਵਾਨਾਂ ਨੂੰ ਤੁਸੀਂ ਕਿਹਾ, ਤੁਸੀਂ ਮੈਂ ਵੀ ਨੌਜਵਾਨ
ਆਹ ਵੀਡੀਓ ਤੁਹਾਡੀ ਹੈ, ਇੱਕ ਮਿੰਟ ਜੀ, ਆਹ ਵੀਡੀਓ ਸੁਣ ਲਿਓ ਤੁਸੀਂ, ਆਹ
ਇੰਨਾ ਜ਼ਿਆਦਾ
ਅੰਮ੍ਰਿਤਸਰ ਦਾ ਹੀ ਹਾਂ।
ਵੀਡੀਓ ਸੁਣ ਲਿਓ ਜੀ,
ਸੋਨਾ ਜਿੰਨਾ ਮੈਂ ਪਾਇਆ ਹੋਇਆ।
ਹਾਂ, ਇੱਕ ਮਿੰਟ ਮੈਮ।
ਮੁੰਡਿਓ, ਤੁਸੀਂ ਕਦੇ ਸੁਪਨੇ 'ਚ ਵੀ ਨਹੀਂ ਵੇਖਿਆ ਹੋਣਾ ਇੰਨਾ ਜ਼ਿਆਦਾ ਸੋਨਾ।
ਭਖਾਰੀਓ ਇਸ ਤਰ੍ਹਾਂ ਦੀ ਵਰਡ ਯੂਜ਼ ਕਰਦੇ ਪਏ ਅੰਮ੍ਰਿਤਸਰ ਦੇ ਵਾਸਤੇ ਹੈਂ।
ਮੁੰਡਿਓ, ਤੁਸੀਂ ਆਪਣੀ ਸਹੇਲੀ ਨੂੰ ਚਾਕਲੇਟ ਤਾਂ ਦੇ ਨਹੀਂ ਸਕਦੇ,
ਆਪਾਂ ਅੰਮ੍ਰਿਤਸਰ ਤੋਂ ਸਟੈਂਡ ਹੋਏ
ਇੱਕ ਮਿੰਟ।
ਸੋਨਾ ਗੁੰਡਾ ਦੋਗੇ?
ਆ।
ਮੁੰਡਿਆਂ ਨੂੰ ਤੁਸੀਂ ਆਂਦੇ ਢੇਲੀ ਦੀ ਚਾਕਲੇਟ ਨਹੀਂ ਦਿੱਤੀ ਜਾਣੀ, ਤੇ ਐਂਡ ਦੇ ਵਰਡ ਸੁਣੇ ਤੁਸੀਂ, ਤੁਹਾਡੇ ਭੈਣ ਭਰਾ ਵੀ ਸੁਣਦੇ ਹੋਣਗੇ।
ਸਰ, ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਜਿਹੜਾ ਵਰਡਿੰਗ ਮੈਨੂੰ ਗਲਤ ਲੱਗੀ, ਮੈਂ ਉਹ ਵੀਡੀਓ ਡਿਲੀਟ ਕਰ ਚੁੱਕੀ ਹਾਂ। ਇਹ ਚੀਜ਼ ਮੈਂ ਦੱਸ
ਮੈਮ, ਕਿਸੇ ਨੇ ਕਿਹਾ ਵਾ ਤੇ ਫੇਰ ਤੁਸੀਂ ਡਿਲੀਟ ਕੀਤੀ ਵੀਡੀਓ, ਤੁਹਾਨੂੰ ਉਸ ਤਰ੍ਹਾਂ ਨਹੀਂ ਪਤਾ ਲੱਗਾ ਨਾ?
ਸਰ, ਕਿਉਂਕਿ ਪ੍ਰਮੋਸ਼ਨ ਵੀ ਉਹਨਾਂ ਦੀ ਹੈਗੀ ਸੀ ਜਿਨ੍ਹਾਂ ਨੇ ਮੇਰੇ ਤੋਂ ਕਰਾਇਆ ਹੈ, ਤੇ ਮੈਂ ਉਹ ਚੀਜ਼ ਡਿਲੀਟ, ਹੁਣ
ਹੂੰ
ਨਹੀਂ ਫਿਰ ਨਹੀਂ ਨਹੀਂ ਪ੍ਰਮੋਸ਼ਨ ਦਾ ਮਤਲਬ ਇਹ ਥੋੜਾ ਜੇ ਤੁਸੀਂ ਕਿਸੇ ਨੂੰ ਜੋ ਮਰਜ਼ੀ
ਲਾਸਟ ਆਪਸ਼ਨ ਮੇਰੇ ਕੋਲ ਡਿਲੀਟ ਦੀ ਹੈਗੀ। ਹੁਣ ਕਿਉਂਕਿ ਮੇਰੀ ਜਾਨ ਤੇ ਲੈਣੀ ਹੋਈ ਹੈ ਨਾ ਇਸ ਚੀਜ਼
ਮੈਮ, ਜਾਨ ਕੋਈ
ਬੋਲੀ ਜਾਓ ਜੀ।
ਨਾਲ।
ਨਹੀਂ ਲੈਂਦਾ, ਬਸ ਸਵਾਲ ਕਰਦੇ ਪਏ ਸਾਰੇ ਜਣੇ, ਲੋਕਾਂ ਦੇ ਕਮੈਂਟਾਂ 'ਚ ਸਵਾਲ ਆਉਂਦੇ ਪਏ ਤੁਹਾਨੂੰ।
ਨਹੀਂ ਸਰ, ਮੈਂ ਡਿਲੀਟ ਕਰ ਚੁੱਕਿਆ, ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਰ ਸਕਦੀ।
ਚਲੋ ਬਾਈ ਜੀ, ਉਹਨੇ ਮਾਫੀ ਮੰਗ ਲਈ, ਡਿਲੀਟ ਕਰਤੀ ਆ।
ਸਭ ਤੋਂ ਲਾਸਟ ਵਾਲੇ ਜੀ, ਸਭ ਤੋਂ ਵੱਡਾ ਮੁੱਦਾ ਵੀ ਹੈ ਜੀ, ਸਾਡਾ ਜਿਹੜਾ ਪਵਿੱਤਰ ਸ਼ਹਿਰ ਹੈ ਅੰਮ੍ਰਿਤਸਰ, ਪਵਿੱਤਰ ਸ਼ਹਿਰ ਹੈ, ਇੱਥੇ ਬਹੁਤ
ਮੈਂ
ਅੰਮ੍ਰਿਤਸਰ ਸਾਹਿਬ ਲੱਗਦਾ ਅੰਮ੍ਰਿਤਸਰ ਹੈ।
ਸਾਰੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਪਵਿੱਤਰ ਸ਼ਹਿਰ ਹੈ ਨਾ, ਤੇ ਅ, ਜਿਹੜੇ ਫਿਰ ਮੇਰੇ ਕੋਲ ਜਿੰਨੇ ਵੀ ਮੈਸੇਜ ਆਏ ਨਾ, ਸਾਰੇ ਸਿੱਖ ਲੋਕਾਂ ਦੇ ਹੀ ਆਏ ਹੈ ਜ਼ਿਆਦਾਤਰ, ਜਿਨ੍ਹਾਂ ਨੇ ਅ- ਅੰਮ੍ਰਿਤ ਵੀ ਛਕਿਆ ਹੋਇਆ ਹੈ ਤੇ ਇੱਦਾਂ ਟਰਬਨ ਵਗੈਰਾ ਵੇਅਰ ਕੀਤੀ, ਤੇ ਸਾਰੇ ਉਹ ਮੈਨੂੰ ਮਾਂ ਭੈਣ ਦੀ ਗਾਲਾਂ, ਕਦੀ ਗੰਦੇ ਗੰਦੇ ਵਰਡਸ ਬੋਲਦੇ ਪਏ, ਥ੍ਰੈਟ ਦੇ ਰਹੇ ਆ ਕਿ ਮੈਂ ਮਾਰ ਦੇਣਾ ਹੈ। ਜੇ ਉਹਨਾਂ ਨੂੰ ਫੁਕਰਾ ਵਰਡ ਇੰਨਾ ਵੱਡਾ ਲੱਗਾ ਹੈ, ਤੇ ਜਿਹੜੀ ਗਾਲਾਂ ਉਹ ਮੈਨੂੰ ਕੱਢ ਰਹੇ ਨੇ, ਉਹ ਕਿੱਥੋਂ, ਕਿਹੜੇ ਗੁਰੂ ਨੇ ਸਿਖਾਇਆ ਸੀ ਇਹ ਚੀਜ਼, ਮੈਨੂੰ ਵੀ
ਹੂੰ
ਚਲੋ ਇਹ
ਦੱਸਿਆ ਜਾਏ ਨਾ।
ਸ਼ੁਰੂਆਤ ਸ਼ੁਰੂਆਤ ਹੋਈ ਨਾ ਤੁਹਾਡੇ ਵੱਲੋਂ ਤਾਂ ਕਰਕੇ।
ਇਹ ਇਹ ਮੈਂ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮੈਂ ਵੀ ਉਹਨਾਂ ਨੂੰ ਅਪੀਲ ਕਰਦਾ।
ਹਾਂ, ਤੇ ਉਸ ਚੀਜ਼ ਨੂੰ ਮੈਂ ਡਿਲੀਟ ਕਰਤਾ ਨਾ। ਹੁਣ ਥ੍ਰੈਟ ਦੇ ਕੇ ਕਿ ਮੈਂ ਮਾਰ ਦੇਣਾ ਹੈ, ਐਦਾਂ ਜਾਨ ਦੀ ਧਮਕੀ, ਉਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ
ਜੇ ਸਰ ਤੇ ਮੇਰੀ ਅੰਡਰਸਟੈਂਡਿੰਗ ਹੋ ਚੁੱਕੀ ਹੈ, ਮਿਸ ਅੰਡਰਸਟੈਂਡਿੰਗ ਕੰਪਲੀਟ, ਮੈਂ ਵੀਡੀਓ ਡਿਲੀਟ ਕਰ ਸਕਦੀ ਹਾਂ ਨਾ ਸਰ, ਮੈਂ ਉਸ ਤੋਂ ਇਲਾਵਾ
ਮੈਡਮ ਮੈਡਮ ਸਰ ਸਾਡੇ ਸਤਿਕਾਰਯੋਗ ਸਾਰਿਆਂ ਦੇ। ਮੈਮ, ਗੁੱਸੇ 'ਚ ਕਿਉਂ ਆਉਂਦੇ ਵੇ? ਗੁੱਸੇ 'ਚ ਕਿਉਂ ਆਉਂਦੇ
ਕਿਉਂ ਨਹੀਂ
ਕਿਉਂ, ਉਸ ਤੋਂ ਇਲਾਵਾ ਕੀ
ਵੇ?
ਹੈਪਰ ਨਾ ਹੋ, ਮੈਂ
ਮੈਂ
ਹਾਈਪਰ ਕਿਉਂ ਹੁੰਦੇ ਪਏ ਨਾ ਆਪਾਂ?
ਮੈਂ ਹੈਪਰ ਨਹੀਂ ਹੋਣ ਦੀ ਲੋੜ, ਅਸੀਂ ਵੀ ਤੁਹਾਡੇ ਫੇਵਰ ਜੇ,
ਤੁਹਾਨੂੰ ਕਮੈਂਟ ਵਿੱਚ ਲੋਕ ਕਹਿੰਦੇ ਪਏ ਨੇ ਹਨਾ,
ਹਾਂ,
ਜੋ ਜਨਤਾ ਦੇ ਸਵਾਲ
ਤੁਸੀਂ
ਤੇ ਹੁਣ ਉਹ ਲੋਕੀ
ਨੇ,
ਕਿਉਂ ਕਮੈਂ ਹਾਈਪਰ?
ਨਹੀਂ ਕਹਿਣਗੇ।
ਜਨਤਾ ਦੇ ਸਵਾਲ ਅਸੀਂ ਤੁਹਾਡੇ ਤੋਂ ਹੀ ਲੈਂਦੇ ਨੇ।
ਬਾਈ ਜੀ, ਮੈਂ ਮੈਂ ਵੇਖੋ ਮੇਰੀ ਗੱਲ, ਮੈਂ ਉਹਨਾਂ ਨੂੰ ਹਾਂ
ਮੈਂ ਨੈਕਸਟ ਟਾਈਮ ਤੋਂ ਧਿਆਨ ਦੇਵਾਂਗੀ, ਇਹ ਚੀਜ਼ ਮੈਂ ਗਰੰਟੀ ਲੈ ਸਕਦੀ ਹਾਂ, ਇਸ ਤੋਂ ਇਲਾਵਾ ਨਹੀਂ, ਕਿਉਂਕਿ ਮੇਰਾ ਪ੍ਰਮੋਸ਼ਨ ਦਾ ਕੰਮ, ਮੈਂ ਬ੍ਰਾਂਡਸ ਵੀ।
ਤੁਸੀਂ ਸੌਰੀ ਫੀਲ ਕਰਦੇ ਹੋ ਕਿ ਨਹੀਂ?
ਸਰ, ਮੈਂ ਜਿਹੜੀ ਚੀਜ਼ ਹੋਈ ਸੀ, ਜੇ ਕਿਸੇ ਨੂੰ ਫੀਲ ਹੋਇਆ, ਉਸ ਚੀਜ਼ ਲਈ ਸੌਰੀ ਬੋਲ ਸਕਦੀ ਹਾਂ, ਬਟ ਤੁਸੀਂ ਐਦਾਂ ਕਹੋਗੇ ਕਿ ਲਾਈਫ ਥ੍ਰੈਟ ਕਰਾਂਗੇ ਜਾਂ ਉਹ ਜਾਂ ਮੇਰੇ
ਨਹੀਂ ਚਲੋ ਥ੍ਰੈਟ
ਜਾਂ ਮੈਂ ਮੈਂ ਮੈਂ
ਪੇਰੈਂਟਸ,
ਦੇਣਾ ਤਾਂ ਮਾੜੀ ਗੱਲ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਵੀਡੀਓ ਬਣਾਈਆਂ ਜਾਣਗੀਆਂ ਤੁਹਾਡੇ ਵੱਲੋਂ ਹੋਰ ਵੀ?
ਵੀ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ,
ਕਿਉਂਕਿ ਅ, ਜੇ ਉਹ ਚੀਜ਼ ਕਿਸੇ ਨੂੰ ਮਾੜੀ ਲੱਗੀ, ਉਹ ਚੀਜ਼ ਤੇ ਨਹੀਂ ਬਣੇਗੀ, ਤੇ ਜਿਹੜਾ ਮੇਰਾ ਕੰਮ ਹੈ ਉਹ ਤੇ ਮੈਂ ਕਰਦੀ ਰਹੂਗੀ।
ਨਹੀਂ, ਜੋ ਸਕ੍ਰਿਪਟ ਮੰਨ ਲਓ ਤੁਸੀਂ ਪੜ੍ਹਦੇ ਨਹੀਂ ਹੋ ਜਦੋਂ ਦਿੰਦੇ ਤੁਹਾਨੂੰ ਸਕ੍ਰਿਪਟ ਬੋਲਣ ਵਾਸਤੇ?
ਸਰ, ਆਪਸ ਚ ਡਿਸਕਸ ਕਰਕੇ ਹੀ ਹੋਈ ਸੀ। ਮੈਂ ਕਹਿ ਰਹੀ ਹਾਂ, ਮੈਂ ਵੀ ਹਾਂ ਕੀਤੀ ਤਾਂ ਹੀ ਹੋਈ ਨਾ, ਨਹੀਂ ਤਾਂ ਮੈਂ
ਚਲੋ ਉਹਨੇ ਗਾਂਹ ਤੋਂ ਮਸੂਸ ਗਾਂਹ ਤੋਂ
ਅਸੀਂ
ਬੋਲ ਮੇਰੇ ਮੂੰਹ 'ਚ
ਫੀਲ
ਲੋਕਾਂ ਨੂੰ ਕੀ
ਥੋੜੀ।
ਕੀਤਾ।
ਕੋਈ ਮੈਸੇਜ ਦੇਣਾ ਚਾਹੁੰਦੇ ਹਾਂ? ਕਿਉਂਕਿ ਜਿਹੜੇ ਥ੍ਰੈਟ ਦਿੰਦੇ ਵੀ ਇਹ ਜਾਨ ਦਾ ਖਤਰਾ ਹੁੰਦਾ ਹੈ।
ਮੈਸੇਜ ਦਿਓ ਜੀ,
ਪਹਿਲਾਂ ਵੀ ਇੱਕ ਸੋਸ਼ਲ ਮੀਡੀਆ ਉੱਤੇ ਲੜਕੀ ਸੀ ਜਿਹਨੂੰ ਥ੍ਰੈਟ ਮਿਲੀ, ਉਹਦੀ
ਤੁਸੀਂ ਵੀ ਇਸ ਬਾਰੇ ਕੰਪਲੇਂਟ ਦੇ ਸਕਦੇ ਹੋ, ਥਾਣੇ ਜਾ ਸਕਦੇ ਹੋ ਜੇ ਤੁਹਾਨੂੰ ਥ੍ਰੈਟ ਆਉਂਦੇ ਆ ਤਾਂ ਤੁਸੀਂ ਆਪਣੇ।
ਨਹੀਂ, ਇਸ ਤੋਂ ਬਾਅਦ ਹੁਣ ਜਿਹੜੀ ਵੀਡੀਓ ਕੰਪਲੀਟ ਹੋ ਚੁੱਕੀ, ਸਾਡੀ ਗੱਲ ਹੋ ਚੁੱਕੀ ਹੈ, ਜੇ ਇਸ ਤੋਂ ਬਾਅਦ ਆਏਗਾ, ਉਸ ਬੰਦੇ ਵੱਲ ਮੈਂ ਐਕਸ਼ਨ ਵੀ ਲਵਾਂਗੀ ਤੇ ਮੈਂ ਕੰਪਲੇਨ ਵੀ ਕਰਾਂਗੀ, ਕਿਉਂਕਿ ਮੈਂ ਹੁਣ ਅੱਗੇ ਤੋਂ ਨਹੀਂ ਪਾਊਗੀ, ਇਹ ਚੀਜ਼ ਮੈਂ ਕਲੀਅਰ ਕਰ ਚੁੱਕੀ ਹਾਂ।
ਕੰਪਲੇਂਟ ਦਵੋਗੇ ਤੁਸੀਂ? ਹੂੰ
ਮੈਂ ਤੁਸੀਂ ਜਦੋਂ ਵੀਡੀਓ ਪਾਉਂਦੇ ਨੀਚੇ ਕਮੈਂਟਸ ਦੇਖਦੇ ਹੋ, ਪੜ੍ਹਦੇ ਹੋ?
ਹੂੰ ਹੂੰ
ਵੈਸੇ ਤੁਸੀਂ ਜ਼ਿਆਦਾਤਰ ਪੜ੍ਹਦੇ ਹੀ ਹੋਵੋਗੇ ਜੋ ਜੋ ਨੀਚੇ ਆਉਂਦੇ ਨੇ ਕਮੈਂਟਸ ਤੁਹਾਨੂੰ।
ਪਤਾ ਲੱਗਦਾ ਵੀ ਚਲੋ ਠੀਕ ਹੈ, ਲਾਈਕ ਕਰਦੇ ਪਏ।
ਸਰ, ਕਿਉਂਕਿ ਨਾ ਮੈਂ ਨੰਬਰ ਉਹਨਾਂ ਦਾ ਪਾਇਆ ਹੁੰਦਾ ਹੈ ਤੇ ਆਈਡੀ ਮੈਂ ਉਹਨਾਂ ਦੀ ਪਾਈ ਹੁੰਦੀ ਹੈ। ਜਿਨ੍ਹਾਂ ਦਾ ਕੰਮ ਹੁੰਦਾ ਉਹ ਚੀਜ਼ ਫੋਕਸ ਕਰ। ਮੇਰਾ ਆਪਣਾ ਵੀ ਆਫਿਸ ਹੈਗਾ ਤੇ ਮੈਂ ਆਪਣਾ ਕੰਮ ਵੱਖਰਾ ਕਰਦੀ ਹਾਂ ਸੋਸ਼ਲ ਮੀਡੀਆ ਤੇ ਉਹ ਚੀਜ਼ ਨਹੀਂ, ਉਹ ਮੈਨੇਜਮੈਂਟ ਟੀਮ ਹੀ ਵੇਖਦੀ
ਨਹੀਂ ਵੈਸੇ ਕਮੈਂਟਸ ਨਹੀਂ ਪੜ੍ਹਦੇ ਨੀਚੇ ਆਉਂਦੇ ਜਿਹੜੇ?
ਜੇ ਹੁਣ ਐਡ ਕਰਵਾਉਣੀ ਹੋਵੇ ਕਿਸੇ ਨੇ ਤੁਹਾਡੇ ਕੋਲ ਤੇ ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕਰ ਸਕਦੇ?
ਮੇਰੀ, ਉਹ ਮੇਰੇ ਆਫਿਸ ਵਿਜ਼ਿਟ ਕਰ ਸਕਦੇ ਆ।
ਬਾਈ ਜੀ, ਮੈਂ ਇਹ ਵੀ ਸਾਰਿਆਂ ਨੂੰ ਬੇਨਤੀ ਕਰਦਾ, ਵੇਖੋ ਇਹ ਇੱਕ ਨਾ ਉਹਦਾ ਇੱਕ ਬਿਜ਼ਨਸ ਆ, ਇਹ ਹੋਰ ਵੀ ਜਿਹੜੀਆਂ ਵੀ ਸਾਡੀਆਂ ਚਲੋ
ਜੀ ਜੀ
ਨਹੀਂ ਪਰ ਅਭਿਸ਼ੇਕ ਜੀ ਮਾਫੀ ਚਾਹਣਾ, ਬਿਜ਼ਨਸ ਹੋਣਾ ਇੱਕ ਹੋਰ ਚੀਜ਼ ਆ, ਤੁਹਾਡੇ ਵੱਲੋਂ ਮੁੱਦਾ ਉਠਾਇਆ ਜਾਂਦਾ, ਤੁਸੀਂ ਅੱਜ ਹੁਣ ਸੌ ਆਪ
ਧੀਆਂ ਭੈਣਾਂ। ਸੁਣੋ ਬਾਈ ਜੀ, ਇੱਕ ਮਿੰਟ, ਮੇਰੀ ਗੱਲ, ਮੈਂ ਮੈਂ ਮੁੱਦੇ ਦੀ ਗੱਲ ਮੈਂ ਮੁੱਦੇ ਦੀ ਗੱਲ ਹੀ ਕਰਨ ਲੱਗਾ ਮੁੱਦੇ ਦੀ ਗੱਲ ਹੀ ਕਰਨ ਲੱਗਾ ਕਿ ਉਹਨੇ ਗਲਤੀ ਮੰਨੀ, ਸਾਰਿਆਂ ਤੋਂ ਉਹਨੇ ਮਾਫੀ ਮੰਗੀ, ਵੀਡੀਓ ਵੀ ਉਹਨੇ ਡਿਲੀਟ ਕਰਤੀ ਆ। ਮੈਂ ਉਹਨੂੰ ਉਹਨੇ ਕਹਿ ਦਿੱਤਾ ਵਾ ਕਿ ਮੈਂ ਅਗਾਂਹ ਤੋਂ ਨਹੀਂ ਇਹੋ ਜਿਹੀ ਵੀਡੀਓ ਪਾਊਗੀ। ਇਹ ਨਹੀਂ ਮੈਂ ਉਹਦੇ ਹੱਕ ਦੀ ਗੱਲ ਕਰਨ ਗਿਆ, ਅੱਜ ਉਹਨੇ ਹੋ ਗਿਆ ਇੱਦਾਂ ਸੁਲ੍ਹਾ ਹੋ ਗਈ ਤੇ ਮੈਂ ਹੱਕ ਦੀ ਗੱਲ ਕਰਨ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੈਨੂੰ ਜੋ ਪਤਾ ਲੱਗਾ ਕਿ ਉਹ ਇੱਕ ਬਿਜ਼ਨਸ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਉਹਦੇ ਸਿਰ ਤੇ ਸਾਰਾ ਸਿਸਟਮ ਆ। ਮੈਨੂੰ ਇਹ ਗੱਲ ਜ਼ਰੂਰ ਸਮਝਾਈ ਆ, ਮੈਂ ਕਿਹਾ ਵੇਖ ਜੇ ਤੇਰੇ ਤੇਰੇ ਤੇ ਆ ਨਾ ਸਾਰਾ ਕੁਝ, ਤੇ ਵਧੀਆ ਤਰੀਕੇ ਨਾਲ ਪਾਓ ਵੀਡੀਓ, ਵਧੀਆ ਤਰੀਕੇ ਨਾਲ ਸੂਟ ਪਾ ਕੇ ਪਾਓ, ਚੰਗੀ ਪਾਓ।
ਚੰਗੀਆਂ ਵੀਡੀਓ ਵੀ ਹਾਈਲਾਈਟ ਹੋ ਜਾਂਦੀਆਂ ਨੇ,
ਜੀ।
ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਭਰਾ, ਮੈਂ ਮੰਨਦਾ ਸਾਰਿਆਂ ਨੂੰ ਦੁੱਖ, ਜਿੱਦਾਂ ਮੈਨੂੰ ਸਾਰਿਆਂ ਨੂੰ ਦੁੱਖ ਆ, ਪਰ ਪਲੀਜ਼ ਆਪਾਂ ਨਾ ਕਰੀਏ ਗੰਦੇ ਕਮੈਂਟ।
ਚੰਗੇ ਲੋਕ ਵੀ ਪਸੰਦ ਕਰਦੇ ਨੇ। ਅੱਛਾ ਅਭਿਸ਼ੇਕ ਜੀ, ਲੱਗਦਾ ਕਿ ਇਕੱਲਾ ਤੁਹਾਡਾ ਇਕੱਲਿਆਂ ਦਾ ਮੁੱਦਾ ਜਿੱਦਾਂ ਤੁਸੀਂ ਦੱਸਦੇ ਪਏ ਜੇ, ਇਹ ਪੂਰੇ ਅੰਮ੍ਰਿਤਸਰ ਦਾ ਮੁੱਦਾ ਹੈ। ਜਿਹੜੇ ਹਜ਼ਾਰ ਲੋਕ ਇਹਨਾਂ ਨੂੰ ਕਹਿੰਦੇ ਪਏ ਨੇ, ਹਨਾ, ਥ੍ਰੈਟ ਦਿੰਦੇ ਪਏ, ਅਸੀਂ ਉਹਨਾਂ ਦੀ ਵੀ ਜਾਨ ਦੀ ਵੀ ਰਾਖੀ ਕਰਨੀ ਹੈ ਵੀ ਕੋਈ ਗਲਤ ਕਦਮ ਨਾ ਚੁੱਕੇ, ਹਨਾ।
ਨਹੀਂ ਨਹੀਂ ਸਰ, ਤੁਸੀਂ ਫਿਰ ਚਾਹੁੰਦੇ ਕਿਉਂ ਫਿਰ?
ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹਨਾਂ ਨੂੰ ਹਾਂ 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 ਕਿ ਇੱਦਾਂ ਥ੍ਰੈਟ, ਕਿਉਂਕਿ ਉਹ ਮੈਂ ਹੁਣੇ ਵੀ ਮੈਨੂੰ ਹਾਰੀ ਸੁਨਾਰੀ
ਇਸ ਕਰਕੇ ਆਪਾਂ ਚਾਹੁੰਦੇ ਹਾਂ ਕਿ ਸਹੀ ਮੈਸੇਜ ਦਿੱਤਾ ਜਾਵੇ, ਹਨਾ। ਜੇ ਹੁਣ ਹੀ ਇਸ ਤਰ੍ਹਾਂ ਵੀ ਹਾਈਪਰ ਹੋਈ ਜਾਣਗੇ ਤੇ ਫਿਰ
ਪਤਾ ਕੀ ਹੈ, ਅਬ
ਨਹੀਂ ਨਹੀਂ ਹਾਈ
ਕੀ ਮਾਈਂਡ ਜਾਏਗਾ?
ਇਹ ਵੀ ਸਾਡੇ ਅੰਮ੍ਰਿਤਸਰ ਦੇ ਨੇ, ਸਾਡੇ ਆਪਣੇ ਨੇ, ਉਹ ਅਸੀਂ ਇਹ ਨਹੀਂ ਚਾਹੁੰਦੇ ਕਿਸੇ ਨਾਲ ਵੀ ਮਾੜੀ ਹੋਵੇ, ਪਰ ਇਹ ਵੀ ਹੈ ਕਿ ਜੋ ਆਮ ਜਨਤਾ ਨੂੰ।
ਤੁਸੀਂ ਇਸ਼ੂ ਵਧਾ ਰਹੇ ਹੋ ਤੇ ਥ੍ਰੈਟ ਤੇ ਫਿਰ ਆਉਣਗੇ ਹੋਰ ਵੀ।
ਮੈਮ, ਅਸੀਂ ਨਹੀਂ ਵਧਾ ਰਹੇ, ਤੁਸੀਂ ਵੀਡੀਓ ਨਾ ਪਾਉਂਦੇ ਤਾਂ ਥ੍ਰੈ- ਕਿਉਂ ਇੱਥੋਂ ਤਾਈਂ ਲੋੜ ਹੁੰਦੀ?
ਤੇ ਉਸ ਤੋਂ ਬਾਅਦ ਹੁਣ ਡਿਲੀਟ ਹੀ ਹੋ ਸਕਦੀ ਨਾ, ਹੋਰ ਕੀ ਹੋ ਸਕਦਾ ਮੈਨੂੰ?
ਫਿਰ ਸਾਡੇ ਤੇ ਕਿਉਂ ਬੋਲੀ ਜਾ ਰਹੇ ਹੋ ਤੁਸੀਂ?
ਜਾਂ ਤੁਸੀਂ ਸੁਜੈਸ਼ਨ ਦੇ ਦਿਓ ਕਿ ਕੀ ਕਰ ਸਕਦੇ ਆ।
ਤਾਂ ਸਾਡੇ ਸਾਡੇ ਦਾ ਕੀ ਗੁੱਸਾ ਕਰਦੇ?
ਸਾਡੇ ਨਾਲ ਕਿਉਂ ਹੋ ਰਹੇ ਹੋ? ਅਸੀਂ ਤਾਂ ਤੁਹਾਡੀ ਆਵਾਜ਼, ਤੁਸ- ਤੁਹਾਡੀ ਸੌਰੀ ਵੀ ਤਾਂ ਦੁਨੀਆ ਤਾਈਂ ਪਹੁੰਚਣੀ ਚਾਹੀਦੀ ਨਾ।
ਹਾਂ, ਤੇ ਤੁਸੀਂ ਸੁਜੈਸ਼ਨ ਦੇ ਦਿਓ ਨਾ, ਤੁਸੀਂ ਸੁਜੈਸ਼ਨ ਦੇ ਦਿਓ। ਤੇ ਇਸ ਤੋਂ ਪਹਿਲਾਂ ਮੈਂ ਇਹੀ ਕਿਹਾ ਕਿ ਹੁਣ ਅੱਗੇ ਤੋਂ ਨਹੀਂ ਪਏਗੀ, ਤੇ ਜਿਹੜੀ ਪਈ ਆ ਮੈਂ ਡਿਲੀਟ ਕਰਤੀ, ਹੋਰ ਮੈਂ ਕੁਝ ਨਹੀਂ ਕਰ ਸਕਦੀ ਸਰ। ਤੇ ਜੇ ਹੁਣ ਥ੍ਰੈਟ ਵਗੈਰਾ ਆਉਣਗੇ, ਉਹ ਚੀਜ਼ ਅ, ਦੇ ਅਗੇਂਸਟ ਮੈਂ ਕੰਪਲੇਨ ਕਰੂੰਗੀ।
ਹਾਂ, ਜੋ ਤੁਹਾਡਾ ਰਾਈਟ ਬਣਦਾ, ਜਿੱਦਾਂ ਰਾਈਟ ਬਣਦਾ ਜੋ ਵੀ ਹੈ ਤੁਸੀਂ, ਔਰ ਜੇ ਜਿਹੜੇ ਇਸ ਤਰ੍ਹਾਂ ਦੇ ਥ੍ਰੈਟ ਦਿੰਦੇ ਨੇ, ਉਹ ਤੁਹਾਡਾ ਰਾਈਟ ਹੈ, ਜਿੱਥੇ ਮਰਜ਼ੀ ਜਾਓ ਤੁਸੀਂ ਕੰਪਲੇਂਟ ਦਿਓ ਜੋ ਵੀ ਹੈ।
ਉਹ ਤੁਹਾਡਾ ਰਾਈਟ ਬਣਦਾ ਜੀ, ਕਾਨੂੰਨੀ ਰਾਈਟ ਬਣਦਾ ਤੁਹਾਡਾ।
ਜੇ ਮੀਡੀਆ ਦੀ ਜ਼ਰੂਰਤ ਆ, ਅਸੀਂ ਵੀ ਤੁਹਾਡੇ ਨਾਲ ਹੈ, ਇੱਥੋਂ ਤੋਂ ਅਸੀਂ ਦੂਰ ਥੋੜ੍ਹਾ ਤੁਹਾਡੇ ਤੋਂ।
ਅਸੀਂ ਇਕੱਲੇ ਅੰਮ੍ਰਿਤਸਰ ਦੇ ਮੁੰਡਿਆਂ ਦੇ ਨਾਲ ਨਹੀਂ, ਇਹ ਤੁਹਾਡੇ ਵੀ ਨਾਲ ਆ।
ਠੀਕ ਹੈ।
ਤਾਂ ਅਭਿਸ਼ੇਕ ਜੀ, ਮੁੱਦਾ ਧਿਆਨ ਦੇ ਵਿੱਚ ਕਿਵੇਂ ਆਇਆ ਤੁਹਾਨੂੰ? ਕਿੰਨੀ ਹਾਰਟ ਹੋਈ ਸੀ ਜਦੋਂ ਤੁ- ਤੁਸੀਂ ਪਹਿਲੀ ਵਾਰ ਵੀਡੀਓ ਸੁਣੀ ਇਹਨਾਂ ਦੀ?
ਮੁੱਦੇ ਦੀ ਮੁੱਦੇ ਦੀ ਗੱਲ ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਮੈਨੂੰ ਫੀਲ ਹੋਇਆ। ਲੋਕੀ ਚਲੋ ਭਰਾ ਨੇ ਸਾਰੇ, ਲੋਕਾਂ ਨੇ ਬਹੁਤ ਸਾਥ ਦਿੱਤਾ ਬਹੁਤ। ਜਿੱਥੇ ਕੁਝ ਲੋਕ ਨੈਗੇਟਿਵ ਵੀ ਨੇ ਨਾ, ਮੈਂ ਆ ਮੇਰਾ ਇੱਕ ਛੋਟਾ ਵੀਰ ਆ ਇੱਥੇ ਸੰਨੀ, ਕਿੱਧਰ ਗਿਆ?
ਜੀ।
ਇੱਧਰ ਆ।
ਹੂੰ
ਮੈਂ ਨਾ ਇਹ ਜ਼ਿੰਦਗੀ 'ਚ ਨਾ ਹੁਣ ਇੱਕ ਚਲਾ ਜ਼ਰੂਰ ਦਿਓ ਖਬਰ, ਇਹ ਮੇਰਾ ਭਰਾ ਵਾ ਛੋਟਾ ਸੰਨੀ। ਮੈਂ ਨਾ ਅੱਗੇ ਇਹਦੇ ਨਾਲ ਸਲਾਹ ਕਰਨ ਡਿਆ ਹਾਂ, ਮੈਂ ਕਿਹਾ ਮੇਰੀ ਪਹਿਲੀ ਵੀਡੀਓ ਹੀ ਹਨਾ, ਤੇ ਮੈਂ ਪਹਿਲੀ ਵਾਰੀ ਇਹ ਮੁੱਦਾ ਚੁੱਕਿਆ ਕਿ ਮੈਨੂੰ ਦੁੱਖ ਹੋਇਆ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਤੇ ਮੈਂ ਇਹਨੂੰ ਕਹਿਣਾ, ਮੈਂ ਕਿਹਾ ਇਸ ਤੋਂ ਬਾਅਦ ਆਪਾਂ ਮੁੱਦਾ ਨਹੀਂ ਚੁੱਕਣਾ।
ਬਿਲਕੁਲ
ਕਿ ਲੋਕ ਮੈਂ ਦੱਸਣ ਡਿਆ ਕਿ ਠੀਕ ਆ, ਦੁਸ਼ਮਣਾਂ ਦੀ ਮੇਰੇ ਨਾਲ ਪਰਸਨਲ ਦੁਸ਼ਮਣੀ ਪਰਸਨਲ ਚੁੱਕੋ, ਕਰੋ ਜੋ ਮਰਜ਼ੀ ਕਰੋ, ਪਰ ਇਹ ਕਿਤੇ ਮੈਂ ਨਾਗਰਿਕ ਹੋਣ ਦੇ ਨਾਤੇ ਮੁੱਦਾ ਚੁੱਕਿਆ ਨਾ, ਉਹਨੂੰ ਫੋਨ ਕਰਕੇ ਇਹ ਕਰ ਦੋ ਉਹ ਕਰ ਦੋ, ਯਾਰ ਇੱਦਾਂ ਨਹੀਂ ਚੰਗੇ ਲੱਗੀਦਾ।
ਬਿਲਕੁਲ।
ਆਪਾਂ ਇੱਕ ਸਾਥ ਦਈਏ ਨਾ ਕਿ ਇਹ ਕੰਮ ਕਰੀਏ ਆਪਾਂ।
ਸਾਡਾ ਵੀ ਇਹੋ ਹੀ ਇਹੋ ਹੀ ਸਾਡਾ ਕਹਿਣਾ ਹੈ ਕਿ ਲੋਕਾਂ ਤੱਕ ਮੈਸੇਜ ਪਹੁੰਚ ਜੇ ਕਿ ਹੁਣ ਉਹਨਾਂ ਨੇ ਫੀਲ ਕਰ ਲਿੱਤਾ ਕਿ ਨਹੀਂ ਗਲਤੀ ਹੋ ਗਈ ਮੇਰੇ ਕੋਲ,
ਮੈਸੇਜ ਵਧੀਆ ਜਾਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਮੈਂ ਤੇ ਇਹੀ ਕਹਿੰਦਾ ਕਿ ਉਹਨੇ ਫੀਲ ਕਰ ਲਿਆ ਤੇ ਗਾਂਹ ਤੋਂ ਉਹਨੇ ਕਿਹਾ ਤਾਂ ਕਿ ਮੇਰਾ ਬਿਜ਼ਨਸ ਆ ਤੇ ਮੈਂ ਸਹੀ ਤਰੀਕੇ ਨਾਲ ਕਰੂੰਗੀ।
ਹਨਾ।
ਬਿਲਕੁਲ ਉਹਨੇ ਕਿਹਾ ਵਾ, ਤੁਹਾਡੇ ਸਾਹਮਣੇ ਗੱਲ ਮੰਨੀ ਆ।
ਹਾਂ,
ਤੇ ਬਾਕੀ ਮੈਂ ਇਹ ਕਹਿੰਦਾ ਕਿ ਉਹਦਾ ਕਾਰੋਬਾਰ ਆ, ਉਹਨੂੰ ਸਹੀ ਤਰੀਕੇ ਨਾਲ ਚੱਲਣ ਦੀ ਹੈ, ਕਰਨ ਦੀ। ਉਹ ਕਹਿਣ ਡਈ ਕਿ ਮੈਂ ਨਹੀਂ ਕਰੂੰਗੀ, ਤੇ ਸੋ ਇਸ ਕਰਕੇ ਜਿਹੜੀ ਥ੍ਰੈਟ ਕਾਲਾਂ ਜਾਂ ਫੋਨ ਉਹ ਬੰਦ ਕਰੀਏ ਆਪਾਂ, ਨਾ ਕਰੀਏ।
ਅਭਿਸ਼ੇਕ ਜੀ, ਅਹ ਮਸਲਾ ਸਿਰਫ ਰੂਹੀ ਬੱਤਰਾ ਦਾ ਨਹੀਂ ਹੈ ਕਿ ਉਹਨੇ ਵੀਡੀਓ ਬਣਾਤੀ, ਹੋਰ ਵੀ ਜਿਹੜੇ ਇਸ ਤਰ੍ਹਾਂ ਦੇ
ਹੋਰ ਵੀ ਬਹੁਤ ਇਸ ਤਰ੍ਹਾਂ ਦੇ
ਬਿਲਕੁਲ ਬਿਲਕੁਲ
ਇਨਫਲੂਐਂਸਰ ਨੇ
ਹੈਗੇ ਨੇ, ਹਨਾ।
ਬਿਲਕੁਲ
ਜਿਹੜੇ ਵੀਡੀਓ ਬਣਾਉਂਦੇ ਨੇ,
ਪਹਿਲਾਂ ਵੀ ਇੱਕ
ਬਿਲਕੁਲ ਬਿਲਕੁਲ ਵੇਖੋ, ਇੱਕ ਪਹਿਲਾਂ
ਉਹਨਾਂ ਨੂੰ ਕੀ?
ਦੀਪਿਕ ਲੁਥਰਾ ਜਿਹੜੀ
ਹਾਂ
ਦੀਪਿਕ ਦੀਪਿਕਾ ਲੁਥਰਾ ਹੀ, ਮੈਂ ਉਹਦਾ ਵੀ ਵਿੱਚ ਨਾਮ ਇਨਵੋਲਵ ਕੀਤਾ ਕਿ ਉਹਨੇ ਵੀ ਇਹ ਗਲਤ ਕੀਤਾ, ਉਸ ਤੋਂ ਬਾਅਦ ਇਹ ਕੀਤਾ।
ਗਈ ਸੀ, ਉਹਦੇ ਵੱਲੋਂ ਵੀ ਇਸ ਤਰ੍ਹਾਂ ਦੀ ਵੀਡੀਓ ਬਣਾਈ ਜਾਂਦੀਆਂ ਸੀ, ਹਾਰ ਕੇ ਪੁਲਿਸ ਨੂੰ ਸਿਕਿਉਰਿਟੀ ਤੱਕ ਦੇਣੀ ਪਈ ਸੀ, ਇੰਨਾ ਜਾਨ ਦਾ ਖਤਰਾ ਹੋ ਗਿਆ ਸੀ।
ਆ ਉਹ ਮੈਂ ਉਹੀ ਉਹਨੂੰ ਵੀ ਇਹੀ ਗੱਲ ਸਮਝਾਉਣਾ ਚਾਹੁੰਦਾ ਕਿ ਨਾ ਆਪਾਂ ਇੱਦਾਂ ਕੰਮ ਕਰੀਏ। ਜਦੋਂ ਇੱਕ ਬੰਦਾ ਆ ਗਿਆ ਸਾਡੇ ਕੋਲ ਆ ਕੇ ਉਹਨੇ ਕਹਿ ਦਿੱਤਾ ਕਿ ਮੈਂ ਵੀਡੀਓ ਡਿਲੀਟ ਕਰ ਦੇਣੀ, ਮੈਂ ਮਾਫੀ ਮੰਗ ਲਈ। ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਕਿ ਪੰਜਾਬੀਆਂ ਦੀ ਖਾਸ ਕਰਕੇ ਮਾਝੇ ਦੀ ਇੱਕ ਫਿਤਰਤ ਆ ਕਿ ਜੇ ਕੋਈ ਸਾਡੇ ਦੁਸ਼ਮਣ ਦੀ ਵੀ ਦੁਸ਼ਮਣ ਦੀ ਵੀ ਕੋਈ ਧੀ ਭੈਣ ਜਾਂਦੀ ਹੁੰਦੀ ਤਾਂ ਆਪਾਂ ਅੱਖਾਂ ਥੱਲੇ ਕਰ ਲੈਣੇ।
ਮਾਫੀ ਬੜੀ ਜਲਦੀ ਦੇ ਦਿੰਦੇ ਆ। ਬਿਲਕੁਲ,
ਤੇ ਫਿਰ ਇੱਕ ਔਰਤ ਜਾਤ ਆ, ਸਾਡੇ ਨਾਲ ਤਾਂ ਕੋਈ ਨਿੱਜੀ ਦੁਸ਼ਮਣੀ ਨਹੀਂ ਆ, ਕੋਈ ਸਾਨੂੰ ਇਹਦੇ ਨਾਲ ਮਤਲਬ ਨਹੀਂ ਆ।
ਜੀ ਜੀ
ਇੱਕ ਨੇ ਵੀਡੀਓ ਪਾਈ, ਸਾਨੂੰ ਤਾਂ ਦੁੱਖ ਹੀ ਤੇ ਉਹ ਅੱਜ ਤੁਹਾਡੇ ਸਾਹਮਣੇ ਕਲੀਅਰ ਹੋ ਗਿਆ।
ਨਹੀਂ, ਮੈਂ ਵੀ ਇਹੀ ਬੋਲ ਰਿਹਾ ਕਿ ਸਾਡਾ ਵੀ ਰੂਹੀ ਬੱਤਰਾ ਜੀ ਨਾਲ ਕੋਈ ਇਸ਼ੂ ਨਹੀਂ ਹੈ। ਤੁਸੀਂ ਆਵਾਜ਼ ਬੁਲੰਦ ਕੀਤੀ ਹੈ, ਤੁਹਾਡੀ ਆਵਾਜ਼ ਤੇ ਅਸੀਂ ਪਹੁੰਚੇ ਹਾਂ। ਔਰ ਈਵਨ ਇਹ ਵੀ ਸੀ ਕਿ ਮੁੰਡੇ ਵੀ ਜਿਹੜੇ ਨੇ, ਮੁੰਡੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਬਣਾ ਰਹੇ ਨੇ।
ਬਿਲਕੁਲ, ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਰੱਜ ਕੇ ਸਾਥ ਦਿੱਤਾ ਮੁੰਡਿਆਂ ਨੇ, ਕੋਈ ਸ਼ੱਕ ਨਹੀਂ ਇਸ ਗੱਲ ਤੇ।
ਰੱਜ ਕੇ ਕੋਈ ਬਾਹਰ ਦੇ ਜ਼ਿਲ੍ਹੇ ਦਾ ਵੀ ਕੋਈ ਸਾਡੇ ਬਾਰੇ ਜੇ ਕੋਈ ਕਮੈਂਟ ਕਰਦੇ ਤੇ ਸਾਡੇ ਮਾਝੇ ਵਾਲੇ ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਉਹ ਆਪੇ ਉਹਨੂੰ ਕਮੈਂਟ ਕਰਦੇ। ਮੈਨੂੰ ਇੰਨੀ ਕੁ ਖੁਸ਼ੀ ਹੋਈ ਇਸ ਗੱਲ ਦੀ ਕਿ ਸਾਡੇ ਭਰਾ ਜਿਹੜੇ ਮਾਝੇ ਦੇ ਬੰਦੇ ਨਾਲ ਵਾਕਈ ਉਹਨਾਂ ਦਾ ਜਿਹੜਾ ਖੂਨ ਖੋਲਦਾ ਇਸ ਗੱਲ ਤੇ, ਤੇ ਮੈਂ ਉਹਨਾਂ ਨੂੰ ਦਿਲੋਂ ਸਲੂਟ ਕਰਦਾ। ਉਹਨੇ ਰੱਜ ਕੇ ਸਾਥ ਦਿੱਤਾ, ਮੇਰੀ ਪਹਿਲੀ ਵੀਡੀਓ ਹੀ, ਤੇ ਮੈਂ ਕਹਿੰਦਾ ਸਵਾਦ ਆ ਗਿਆ ਜੋ ਸਾਥ ਦਿੱਤਾ ਮੁੰਡਿਆਂ ਨੇ। ਤੇ ਅੱਜ ਉਹ ਆ ਕੇ ਉਹਨੇ ਮਹਿਸੂਸ ਕੀਤਾ, ਉਹਨੇ ਵੀਡੀਓ ਡਿਲੀਟ ਕੀਤੀ, ਇਸ ਤੋਂ ਵੱਧ ਕੇ ਕੁਛ ਨਹੀਂ ਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਯਾਰ ਪਲੀਜ਼ ਬੰਦ ਕਰੋ ਕਮੈਂਟ ਕਰਨੇ, ਫੋਨ ਕਰਨੇ, ਫਿਰ ਵੀ ਉਹ ਕਿਸੇ ਦੀ ਧੀ ਭੈਣ ਆ, ਆਪਾਂ ਉਹਦਾ ਸਤਿਕਾਰ ਕਰੀਏ।
ਬਿਲਕੁਲ,
ਹੋਰ ਵੀ ਜਿਹੜੇ ਇਨਫਲੂਐਂਸਰ ਨੇ, ਜਿਹੜੇ ਵੀਡੀਓ ਪਾਉਂਦੇ ਨੇ, ਉਹਨਾਂ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ ਹੋ, ਜਿਹੜੇ ਇਸ ਤਰ੍ਹਾਂ ਦੇ ਧਾਰਮਿਕ ਮੁੱਦੇ ਭੜਕਾਉਂਦੇ ਨੇ ਜਾਂ ਜਿਹੜੇ ਸ਼ਹਿਰ ਵਾਸੀਆਂ ਨੂੰ ਮਾੜਾ ਚੰਗਾ ਬੋਲ ਕੇ ਆਪਣੇ ਵਿਊਜ਼ ਲੈਂਦੇ ਨੇ?
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਇਸ ਤਰ੍ਹਾਂ ਦੇ ਬੜੇ ਲੋਕ ਨੇ ਜਿਹੜੇ ਜ਼ਿਆਦਾ?
ਬਾਈ ਜੀ, ਹੁਣ ਤੇ ਸਿੱਧੀ ਜੀ ਗੱਲ, ਜਿਹੜਾ ਚੁੱਕੇਗਾ ਨਾ ਆਪਾਂ ਰੱਜ ਕੇ ਉਹਦਾ ਪੂਰਾ ਜਲੂਸ ਕੱਢਾਂਗੇ ਤੇ ਰੱਜ ਕੇ ਉਹਨੂੰ ਠੋਕਾਂਗੇ। ਸੋ ਇਸ ਕਰਕੇ ਮੈਂ ਉਹਦੇ ਅੱਗੇ ਬੇਨਤੀ ਕਰਦਾ, ਇਹ ਕੋਈ ਥ੍ਰੈਟ ਨਹੀਂ ਆ। ਮੈਂ ਇਹਨੂੰ ਕਹਿਣਾ ਵੀ ਚਾਹੁੰਦਾ ਕਿ ਪਲੀਜ਼ ਪਲੀਜ਼ ਬੇਨਤੀ ਆ ਤੁਹਾਡੇ ਅੱਗੇ, ਖਾਸ ਕਰਕੇ ਸਾਡੇ ਅੰਮ੍ਰਿਤਸਰ ਦੀ ਧਰਤੀ ਨੂੰ ਨਾ, ਇਹ ਬਹੁਤ ਪਵਿੱਤਰ ਧਰਤੀ ਆ। ਹੁਣ ਇੱਕ ਛੋਟੀ ਜਿਹੀ ਗੱਲ ਆ, ਇੱਕ ਫੁਕਰਾ ਵਰਡ ਯੂਜ਼ ਕੀਤਾ, ਬਾਹਰ ਦੇ ਸਟੇਟਾਂ ਵਾਲੇ ਕੀ ਕਹਿਣਗੇ ਕਿ ਅੰਮ੍ਰਿਤਸਰ ਦੇ ਲੋਕ ਫੁਕਰੇ ਆ, ਭੁੱਖੇ ਆ।
ਬਿਲਕੁਲ ਬਿਲਕੁਲ
ਸੋ ਇਸ ਕਰਕੇ ਮੈਨੂੰ ਦੁੱਖ ਆ, ਕੋਈ ਪਾਰਟੀ ਲੈਵਲ ਦਾ ਕੋਈ ਕੁਛ ਨਹੀਂ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਮੈਂ ਮੁੱਦਾ ਚੁੱਕਿਆ ਬਸ, ਹੋਰ ਇਸ ਤੋਂ ਇਲਾਵਾ ਕੁਛ ਵੀ ਨਹੀਂ ਆਪਾਂ।
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਬਿਲਕੁਲ।
ਤਾਂ ਇਹ ਜੀ ਅਭਿਸ਼ੇਕ ਸੈਂਕੀ, ਜਿਨ੍ਹਾਂ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ, ਜਦੋਂ ਕਿ ਇਨਫਲੂਐਂਸਰ ਜਿਹੜੇ ਨੇ ਇੰਸਟਾਗ੍ਰਾਮ ਦੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਰੋਸ ਪਾਇਆ ਜਾ ਰਿਹਾ ਸੀ ਅੰਮ੍ਰਿਤਸਰੀਆ ਮੁੰਡਿਆਂ ਦੇ ਵਿੱਚ।
ਇਹ ਸਨ।
ਤਾਂ ਅੰਮ੍ਰਿਤਸਰੀ ਮੁੰਡਾ ਸੀ ਅਭਿਸ਼ੇਕ, ਉਸਨੇ ਮੁੱਦਾ ਉਠਾਇਆ। ਉਸ ਮੁੱਦੇ ਤੋਂ ਬਾਅਦ ਜਿਹੜਾ ਰੂਹੀ ਬੱਤਰਾ ਅੱਜ ਇੱਥੇ ਪਹੁੰਚੇ ਸੀ, ਉਹਨਾਂ ਨੇ ਸੌਰੀ ਫੀਲ ਵੀ ਕੀਤਾ ਔਰ ਮੰਨਿਆ ਕਿ ਅਸੀਂ ਜਿਹੜੀ ਵੀਡੀਓ ਬਣਾਈ ਹੈ ਉਸ ਨੂੰ ਡਿਲੀਟ ਕੀਤਾ ਜਾਏਗਾ, ਪਰ ਉਹਨਾਂ ਨੇ ਵੀ ਸ਼ੰਕਾ ਜਤਾਈ ਕਿ ਉਹਨਾਂ ਨੂੰ ਥ੍ਰੈਟ ਆ ਰਹੇ ਨੇ, ਜਿਸ ਵਾਸਤੇ ਉਹਨਾਂ ਨੇ ਅਪੀਲ ਲਾਈ ਹੈ ਕਿ ਥ੍ਰੈਟ ਜਿਹੜੇ ਦੇ ਰਹੇ ਨੇ ਉਹ ਇਸ ਤਰ੍ਹਾਂ ਦੀਆਂ ਮੈਸੇਜ ਨਾ ਭੇਜਣ, ਜਿਸ ਨਾਲ ਉਹਨਾਂ ਦੀਆਂ ਹਾਰਟ ਹੋਵੇ ਜਾਂ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਹੋਵੇ। ਤਾਂ ਸਾਡੀ ਵੀ ਅਪੀਲ ਹੈ, ਜੇ ਹੁਣ ਵੀਡੀਓ ਡਿਲੀਟ ਹੋ ਰਹੀ ਆ ਤਾਂ ਉਸ ਤੋਂ ਬਾਅਦ ਜੇ ਰੂਹੀ ਬੱਤਰਾ ਇਹੋ ਜਿਹੀ ਵੀਡੀਓ ਪਾਉਂਦੀ ਹੈ ਤਾਂ ਤੁਸੀਂ ਆਪ ਦੇਖਦੇ ਹੋ। ਤੇ ਅੰਮ੍ਰਿਤਸਰੀਆਂ ਮੁੰਡਿਆਂ ਨੂੰ ਜਿਹੜਾ ਮਾੜਾ ਕਿਹਾ ਸੀ, ਉਸ ਦਾ ਜਵਾਬ ਲੈਣ ਲਈ, ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਇੱਥੇ ਪਹੁੰਚੇ ਸੀ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।